ਅਸਵਰੀ ਭੜੇ ਹੜਾ ਨੇ ਜਿੱਥੇ ਲੋਕਾਂ ਦਾ ਜੀਣਾ ਮੁਸ਼ਕਿਲ ਕੀਤਾ ਹੈ ਉੱਥੇ ਹੀ ਰਾਮ ਲੀਲਾ ਨੂੰ ਵੀ ਇਸ ਦੀ ਬੁਰੀ ਮਾਰ ਪਈ ਹੈ ਪਠਾਨਕੋਟ ਵਿੱਚ ਦੁਸ਼ਹਿਰੇ ਤੇ ਪੁਤਲੇ ਬਣਾਉਣ ਵਾਲੇ ਜੋਗਿੰਦਰ ਪਾਲ ਨੇ ਦੱਸਿਆ ਕਿ ਇਸ ਵਾਰੀ ਹੜਾਂ ਦੀ ਮਾਰ ਪੁਤਲਿਆਂ ਤੇ ਵੀ ਪਈ ਹੈ ਉਹਨਾਂ ਨੇ ਦੱਸਿਆ ਕਿ ਉਹ ਪਿਛਲੇ 25 ਸਾਲਾਂ ਤੋਂ ਦੁਸ਼ਹਿਰੇ ਲੱਗਣ ਵਾਲੇ ਪੁਤਲੇ ਬਣਾਉਂਦੇ ਆ ਰਹੇ ਆਂ ਪਰ ਇਸ ਵਾਰੀ ਡੇਰਾ ਬਾਬਾ ਨਾਨਕ ਕਲਾਨੌਰ ਧਾਰੀਬਾਲ ਕਾਦਰੀਆ ਤੇ ਬਟਾਲਾ ਬਲ ਦੇ ਲਗਭਗ ਆਰਡਰ ਕੈਨਸਲ ਹੋਏ ਨੇ ਉਹਨਾਂ ਨੇ ਕਿਹਾ ਕਿ ਬਰਸਾਤਾ ਕਰਕੇ ਉਹਨਾਂ ਦੇ ਵੀ ਕਈ بڑے ਬਣਾਏ ਪੁਤਲੇ ਖਰਾਬ ਹੋ ਗਏ ਨੇ ਉਹਨਾਂ ਨੇ ਕਿਹਾ ਕਿ ਉਹ 5 ਫੁੱਟ ਤੋਂ ਲੈ ਕੇ 60 ਫੁੱਟ ਤੱਕ ਦੇ ਪੁਤਲੇ ਬਣਾਉਂਦੇ ਨੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪੁਤਲੇ ਹਿਮਾਚਲ ਤੇ ਮਾਂਝੇ ਦੇ ਇਲਾਕਿਆਂ ਵਿੱਚ ਕਾਫੀ ਤਾਦਾਦ ਨਾਲ ਜਾਂਦੇ ਸੀ ਪਰ ਇਸ ਵਾਰ ਬਹੁਤੇ ਘਟ ਗਏ ਨੇ ਮੇਰਾ ਨਾਮ ਜਗਿੰਦਰਪਾਲ ਹੈ ਇਹਨੇ ਜੀ ਪਿਛਲੇ ਕਿੰਨੇ ਸਾਲਾਂ ਤੋਂ ਇਹ ਕੁੱਤਲੇ ਬਣਾਉਂਦਾ ਹੈ ਮੈਂ ਪਿਛਲੇ 25 ਸਾਲ ਤੋਂ ਲਗਾਤਾਰ ਬਣਾ ਰਿਹਾ ਹਾਂ ਸਰ ਕੁੱਤਲੇ ਪਿਛਲੇ ਸਾਲਾਂ ਨਾਲ ਹੁਣ ਦੇ ਸਾਲ ਚ ਕੀ ਫਰਕ ਆਇਆ ਪਿਛਲੇ ਸਾਲ ਚ ਤੇ ਹੁਣ ਦੇ ਸਾਲ ਚ ਬਹੁਤ ਜ਼ਿਆਦਾ ਅੰਤਰ ਆਇਆ ਸਰ ਇੱਕ ਤਾਂ ਬਰਸਾਤਾਂ ਨੇ ਬਹੁਤ ਜ਼ਿਆਦਾ ਮਾਰਿਆ ਸਾਨੂੰ ਉਹ ਕਾਫੀ ਐ ਬੈਲਟਾਂ ਨੇ ਜਿਹੜੀਆਂ ਸਾਡੇ ਕੈਨਸਲ ਹੀ ਹੋ ਗਏ ਨੇ ਰਾਮਲੀਲਾ ਲੋਕੀ ਖੇਡਦੇ ਨਹੀਂ ਪਏ ਇਸ ਵਾਰ ਵਾਰ ਦੇ ਕਾਰਨ ਹੜ੍ਹਾਂ ਦੇ ਕਾਰਨ ਰਾਮਲੀਲਾ ਬਹੁਤ ਘੱਟ ਖੇਡੀਆਂ ਗਈਆਂ ਨੇ ਤੇ ਸਾਡੇ ਆਰਡਰ ਵੀ ਕੈਨਸਲ ਹੋਏ ਆ ਰਮਦਾਸ ਦੇ ਡੇਰਾ ਬਾਬਾ ਨਾਨਕ ਕਲਾਨੌਰ ਇਹ ਸਾਰਾ ਇਹ ਸਾਰਾ ਇਹ ਪੂਰੀ ਬੈਲਟ ਸਾਡੀ ਕੈਨਸਲ ਹੋ ਗਈ ਹੈ। ਕਾਫੀ ਨੁਕਸਾਨ ਹੋਇਆ ਹੈ। ਪਹਿਲੇ ਕਿੰਨੇ ਪੁਤਲੇ ਬਣਾ ਲੈਂਦੇ ਸੀ ਇਸ ਸੀਜ਼ਨ ਦੇ ਵਿੱਚ। ਪਹਿਲੇ 70-80 ਪੁਤਲੇ ਸਾਡੇ ਇਸ ਸੀਐਨ ਜੀ ਬੰਦੇ ਸੀ ਇਸ ਵਾਰ ਪੰਜਾ ਹੀ ਬਣੇ ਸਿਰਫ। ਤੇ ਬਰਸਾਤਾਂ ਦੇ ਕਰਕੇ ਨੁਕਸਾਨ ਹੋਇਆ ਹੈ ਬਰਸਾਤਾਂ ਦੇ ਕਰਕੇ ਤੇ ਅਸੀਂ ਪੰਜਾਬ ਤਿਆਰ ਕੀਤੇ ਦੇ ਅਸੀਂ ਜਿਦਾਂ ਲੱਤਾਂ ਬਾਹਾਂ ਫੇਸ ਇਹ ਅਸੀਂ ਮਈ ਜੂਨ ਤੇ ਤਿਆਰ ਕਰਕੇ ਰੱਖਨੇ ਆ ਉਹ ਪੂਰੇ ਪੂਰੇ ਮਕਾਨ ਚੋਪੇ ਵੇ ਆ ਤੇ ਉਹ ਸਾਰਾ ਨੁਕਸਾਨ ਹੋਇਆ ਕਾਫੀ ਸਾਡਾ ਵੀ ਨੁਕਸਾਨ ਹੋਇਆ ਹਾਂਜੀ ਸਾਡਾ ਆਪਣਾ ਵੀ ਬਹੁਤ ਨੁਕਸਾਨ ਹੋਇਆ ਉਹ ਸਾਰੇ ਮਕਾਨ ਚੋਪੇ ਵੇ ਆ ਸਰ ਉਹਦੇ ਕਰਕੇ ਰੰਗ ਵੀ ਸਾਰਾ ਖਰਾਬ ਹੋ ਗਿਆ ਕਾਫੀ ਨੁਕਸਾਨ ਹੋਇਆ ਉਹਨੂੰ ਰਿਪੇਅਰ ਕਰੇਗਾ ਨਹੀਂ ਹੁਣ ਆਸ ਆਸ ਤੇ ਬਲਕਿ ਜਿਹੜੇ ਪਤਲੇ ਬਣਾਉਂਦੇ ਆਰਡਰ ਤੇ ਬਣਾਉਂਦੇ ਸੀ ਇਹ ਆਰਡਰ ਤੇ ਬੰਦੇ ਆ ਜੀ ਰਖੜੀ ਨੇ ਸਾਨੂੰ ਫੋਨ ਆਣੇ ਸ਼ੁਰੂ ਹੋ ਪੁਰਾਣੀਆਂ ਪਾਰਟੀਆਂ ਉਹ ਕਾਫੀ ਨਵੀਆਂ ਵੀ ਜੁੜੀਆਂ ਇਸ ਵਾਰ 8-9 ਪਾਰਟੀਆਂ ਨਵੀਆਂ ਵੀ ਜੁੜੀਆਂ ਪਠਾਨਕੋਟ ਤੋਂ ਇਲਾਵਾ ਕਿੱਥੇ-ਕਿੱਥੇ ਤੁਹਾਡੇ ਪੁੱਤਲੇ ਜਾਂਦੇ ਪਠਾਨਕੋਟ ਤੋਂ ਕੋਟ ਤੋਂ ਇਲਾਵਾ ਹਿਮਾਚਲ ਦੇ ਸਾਰੇ ਜਾਂਦੇ ਸਰ ਸਾਡੀ ਨੂਰਪੁਰ ਰਾਜੇਤਲਾ ਰੈਣ ਜਸੂਰ ਡਲੋਜੀ ਇਧਰ ਹਿਮਾਚਲ ਦੀ ਬੈਲਟ ਸਾਰੀ ਮੇਰੇ ਕੋਲ ਹੈ ਇਧਰ ਪੰਜਾਬ ਦੀ ਵੀ ਸਾਰੀ ਮੇਰੇ ਕੋਲ ਧਾਰੀਆ ਕਾਦੀਆਂ ਦੀਨਾ ਨਗਰ ਬਰਦਾਸਪੁਰ ਡੇਰਾ ਬਾਬਾ ਨਾਨਕ ਰਮਦਾਸ ਪਠਾਨਕੋਟ ਦੇ ਵਿੱਚ ਕਿੰਨੇ ਕਿੰਨੇ ਪਠਾਨਕੋਟ ਦੇ ਵਿੱਚ ਮੇਰੇ ਤਿੰਨ ਚਾਰ ਜਗ੍ਹਾ ਲੱਗਦੀ ਹੈ ਸਰ ਇਹ ਤੇ ਲక్ష్ਮੀਨਾਥ ਦੇ ਕਲੱਬ ਲੱਗਦੀ ਹੈ ਕਿ ਬੀਏਐਮਸੀ ਲੰਦਾ ਟਰੱਕ ਜੁਨੀਅਨ ਤੇ ਇੱਕ ਚਾਰ ਮੱਲੇ ਕੁਆਟਰ ਲੱਗਦਾ ਹੈ ਇੱਕ ਮਿਨਿਸਪਲ ਕਲੋਨੀ ਲੱਗਦੀ ਹੈ ਚਾਰ ਪੰਜ ਜਗ੍ਹਾ ਮੇਰੇ ਪਠਾਨਕੋਟ ਦੀ ਵੀ ਲੱਗਦੀ ਕਿੰਨੇ ਕਿੰਨੇ ਫੁੱਟ ਦੇ ਪੁੱਤਲੇ ਜਿਹੜੇ ਤੁਸੀਂ ਤਿਆਰ ਕਿੰਨੇ ਤੋਂ ਸ਼ੁਰੂ ਹੋ ਕੇ ਕਿੰਨੇ ਤੱਕ ਬਣਾ ਦਿੰਦੇ ਹੋ ਅਸੀਂ 1 ਫੁੱਟ ਤੋਂ ਲੈ ਕੇ 60 ਫੁੱਟ ਤੱਕ ਕੱਢ ਰਹੇ ਹਾਂ ਸਰ ਮੇਰੇ ਕੋਲ ਹਾਈਐਸਟ ਕਿੰਨਾ ਰਿਹਾ ਹੈ ਤੱਕ ਹਾਈਐਸਟ ਪਠਾਨਕੋਟ ਦੇ ਵਿੱਚ 60 ਫੁੱਟ ਤੱਕ ਰਿਹਾ ਹੈ ਸਰ Está real, hein? Só o futebol